ਪਰੀ ਹਸਤੀ ਕਾਲ ਦੇ ਹੋਣ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਵੇਖ ਤੋਂ ਸੌਲਟ ਕਰਦੇ ਆਂ ਅਮੀਰ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਮਿਲਦੇ ਆਂ ਅੱਜ ਨਵੀਂ ਵੀਡੀਓ ਦੇ ਨਾਲ ਨਵੇਂ ਕਨਸੈਪਟ ਦੇ ਨਾਲ ਸੂਟ ਜਿਹੜੇ ਆਪਾਂ ਲੈ ਕੇ ਆਏ ਆ ਤੁਹਾਡੇ ਲਈ ਅੱਜ ਫੇਰ ਕਾਟਨ ਦੁਪੱਟਾ ਲੈ ਕੇ ਆਏ ਆ ਕਿਸੇ ਵੀ ਮੇਰੀ ਭੈਣ ਦੀ ਰਿਕੁਆਇਰਮੈਂਟ ਆ ਕੋਈ ਵੀ ਸੂਟ ਤੁਹਾਨੂੰ ਪਸੰਦ ਆ ਦਿੱਤੇ ਹੋਏ ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਹੈਗਾ ਜਿਹੜਾ ਕਨਫਰਮ ਕਰ ਸਕਦੇ ਹੋਗੇ ਆਪਣੀ ਕੈਸ਼ ஆன் ਡਿਲੀਵਰੀ ਨਹੀਂ ਹੈਗੀ ਇਹ ਆਪਾਂ ਤੁਹਾਨੂੰ ਨਾਲ ਹੀ ਕਨਫਰਮ ਕਰ ਦਿੰਦੇ ਆ ਪਲੀਜ਼ ਕੋਈ ਵੀ ਭੈਣ ਕੈਸ਼ ஆன் ਡਿਲੀਵਰੀ ਨੂੰ ਫੋਨ ਨਾ ਕਰਿਓ ਸਿਰਫ ਪੇਮੈਂਟ ਦਾ ਜਿਹੜਾ ਮੈਥਡ ਆਪਣਾ ਰਹਿਣ ਵਾਲਾ ਉਹ ਆਨਲਾਈਨ ਰਹਿਣ ਵਾਲਾ ਹੈਗਾ ਆਨਲਾਈਨ ਪੇਮੈਂਟ ਕਰਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਤਾਂ ਸੋਹਣੇ ਸੋਹਣੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ ਬਾਕੀ ਰਿਕਵੈਸਟ ਕਰਦੇ ਆ ਪਲੀਜ਼ ਚੈਨਲ ਤੇ ਨਵੇਂ ਆਉਣੇ ਉਹਨਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਨਾਲ ਦੇ ਭੈਣ ਪਰਮ ਨੂੰ ਵੀਡੀਓ ਸ਼ੇਅਰ ਕਰਦਿਆ ਕਰੋ ਤਾਂ ਕਿ ਉਹ ਵੀ ਆਪਣਾ ਆਰਡਰ ਆ ਜਿਹੜਾ ਘਰ ਬੈਠੇ ਕਰ ਸਕਣ ਤੇ ਸੋਨੇ ਸੋਟੇ ਮਕਸੂਰ ਦਾ ਸੂਟ ਹੈ ਜਿਹੜੇ ਮੰਗਵਾ ਸਕਣਾ ਚਲੋ ਜੀ ਕਰਦੇ ਹਾਂ ਵੀਡੀਓ ਤੇ ਸਟਾਰਟਿੰਗ ਬਹੁਤ ਟਾਈਮ ਤੁਹਾਡਾ ਨਾ ਲੈਂਦੇ ਹੋਏ ਅੱਜ ਵਾਲੇ ਜਿਹੜੇ ਸੂਟ ਰਹਿਣ ਵਾਲੇ ਨੇ ਕਾਟਨ ਦੁਪੱਟੇ ਨਾਲ ਰਹਿਣ ਵਾਲੇ ਨੇ ਫੈਬ੍ਰਿਕ ਹੋਊਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗੂਗਾ ਚੈੱਕ ਕਰ ਸਕਦੇ ਹੋਗੇ ਤੁਸੀਂ ਆਹ ਵਾਲੀ ਡਿਜ਼ਾਈਨਿੰਗ ਆ ਕਿ ਪਿਓਰ 100% ਕਾਟਨ ਆਗੀ ਸਟੱਫ ਦੀ ਕੋਈ ਕੰਪਲੀਟ ਨਹੀਂ ਕੋਈ ਕਲਰ ਨਹੀਂ ਜਾਣਾ ਕੁਝ ਨਹੀਂ ਹੋਣਾ ਹੈਗਾ ਇਹਨੂੰ ਪਿਓਰ 100% ਕਾਟਨ ਆਗੀ ਮੈਕਸਵੈਲ ਕੋ ਨਹੀਂ ਹੈਗਾ ਜਿੰਨਾ ਕੰਮ ਹੋਊਗਾ ਆਪਾਂ ਤੁਹਾਨੂੰ ਨਾਲ ਦੀ ਨਾਲ ਸਾਰੀ ਡਿਟੇਲ ਦਵਾਂਗੇ ਵੀਡੀਓ ਨੂੰ ਧਿਆਨ ਨਾਲ ਸੁਣ ਲਿਆ ਕਰੋ ਰੇਟ ਆ ਜਿੱਦਾਂ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦੇਵਾਂਗੇ ਇਹਦੇ ਵਿੱਚ ਆ ਇੱਕ ਫਲਾਰ ਬਣਿਆ ਹੋਇਆ ਹੈਗਾ ਬਾਕੀ ਇਹਨਾਂ ਦੀ ਜਿਹੜੀ ਇਹ ਵਾਲੀ ਸ਼ਰਟਾਂ ਦੀ ਹੈ ਨਾ ਇਹਨਾਂ ਦੇ ਲੈਂਥ ਦਾ ਕੋਈ ਈਸ਼ੂ ਨਹੀਂ ਹੈਗਾ ਤੁਸੀਂ ਜਿੱਦਾਂ ਮਰਜੀ 45 42 ਤੱਕ ਆਰਾਮ ਨਾਲ ਤਿਆਰ ਕਰ ਸਕਦੇ ਹੋ ਇਹਨਾਂ ਨੂੰ ਬਾਹੀ ਦੀ 프ਰੰਟ ਆ ਗਈ ਤੇ ਆਹ ਵਾਲੀ ਆਉਣੀ ਹੈ ਦੀ ਬੈਗ ਤੇ ਡਿਜ਼ਾਈਨ ਸੇਮ ਡਿਜ਼ਾਈਨ ਫਰੰਟ ਤੇ ਸੇਮ ਬੈਗ ਤੇ ਆਊਗੀ ਆਪ ਲਾਰ ਬੈਗ ਤੇ ਆਣਾਗਾ ਬਾਟਰ ਘੁਮ ਕੇ ਨੀਚੇ ਚਲੇ ਜਾਊਗਾ ਇਹ ਸੀ ਆਪਣੇ ਕੋਲੇ ਫਾਸਟ ਕਲਰ ਬੋਟਲ ਗ੍ਰੀਨ ਰੱਖੀ ਹੋਈ ਹੈ ਇਹਦੇ ਨਾਲ ਪ्युअर ਦੀ ਕਾਟਨ ਦੀ ਬਾਟਨ ਕੋਮ ਬਾਟਮ ਕਾਟਨ ਲੀਜੀ ਵਿਜੀ ਚਾਗੀ ਇਹ ਵਾਲੀ ਚੈੱਕ ਕਰ ਸਕਦੇ ਹਾਂ ਸੌਫ ਲੱਗਿਆ ਹੋਇਆ ਬਾਟਮ ਨੂੰ ਵੀ ਕਿਆ ਹੋਇਆ ਇਹਦੇ ਨਾਲ ਦੁਪੱਟਾ ਦੁਪੱਟੇ ਦਾ ਆਪਾਂ ਇੱਕ ਡਿਜ਼ਾਈਨ ਤੁਹਾਨੂੰ ਖੋਲ ਕੇ ਸ਼ੋਅ ਕਰ ਦਿੰਨੇ ਆ ਚੈੱਕ ਕਰ ਸਕਦੇ ਹੋ ਸਾਹ ਵਾਲੇ ਦੁਪੱਟੇ ਰੱਖੇ ਹੋਏ ਨੇ ਇਹਦੇ ਨਾਲ ਪੂਰੇ ਕੁਲੇ ਡੁਲੇ ਦੁਪੱਟੇ ਮਿਲਣਗੇ ਇਸ ਲਈ ਕਿਰੀ ਆਪਾਂ ਲਾਈਟ ਕਲਰ ਲਾਏ ਸੀਗੇ ਡਾਰਕ ਕਲਰ ਦੀ ਆਪਾਂ ਨੂੰ ਡਿਮਾਂਡ ਆ ਰਹੀ ਸੀ ਅੱਜ ਆਪਾਂ ਡਾਰਕ ਕਲਰ ਆ ਰਹੇ ਆ ਜੇ ਜਿਹੜੀ ਮੇਰੀਆਂ ਭੈਣਾਂ ਦੀ ਰਿਕੁਆਇਰਮੈਂਟ ਹੈਗੀ ਆ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਆ ਜਣਾ ਦਾਨ ਕਰ ਸਕਦੇ ਹੋਗੇ ਇਹ ਵਾਲਾ ਦੁਪੱਟਾ ਰੱਖਿਆ ਹੋਇਆ ਫੁੱਲੇ ਢੁੱਲੇ ਦੁਪੱਟਾ ਮਿਲੂਗਾ ਇਸੀ ਦੇ ਵਿੱਚ ਆਪਣੇ ਕੋਲੇ ਫਸਟ ਕਲਰ ਸੈਕੰਡ ਕਲਰ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਬਲੈਕ ਸੈਕੰਡ ਕਲਰ ਬਲੈਕ ਆ ਗਿਆ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਵਾ ਬਲੈਕ ਤੇ ਗ੍ਰੇ ਦਾ ਕਲਰ ਕੰਬੀਨੇਸ਼ਨ ਲਗਾ ਚੈੱਕ ਕਰੋ ਤੁਸੀਂ ਸਾਲਟ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈਗੀ ਬਣਿਆ ਹੋਇਆ ਪੀਸ ਤਾਂ ਉਦੋਂ ਵੀ ਜ਼ਿਆਦਾ ਸੋਹਣਾ ਲੱਗੂਗਾ ਕਿਉਂਕਿ ਬਣਿਆ ਹੋਇਆ ਕੱਪੜਾ ਜਿਹੜਾ ਆਟੋਮੈਟਕੀ ਚਚਣ ਲੱਗ ਜਾਂਦਾ ਹੈ ਜਦੋਂ ਆਪਾਂ ਬਣਾ ਕੇ ਵੇਅਰ ਕਰਦੇ ਹਾਂ ਦੇਖ ਸਕਦੇ ਹੋ ਤੁਸੀਂ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ ਪੀਸ ਬਲੈਕ ਦਾ ਤੇ ਗ੍ਰੇ ਦਾ ਕਲਰ ਕੰਬੀਨੇਸ਼ਨ ਹੈ ਇਹਦੇ ਨਾਲ ਰੱਖੀ ਹੋਈ ਹੈ ਬਲੈਕ ਬਾਟਮ ਨਾਵਲੀ ਬਲੈਕ ਬਾਟਮ ਰੱਖੀ ਹੋਈ ਹੈ ਇਹਦੇ ਨਾਲ ਤੇ ਬਲੈਕ ਹੀ ਹੋਣਾ ਇਹਦੇ ਨਾਲ ਪ੍ਰਿੰਟਡ ਦੁਪੱਟਾ ਬਲੈਕ ਦਾ ਤੇ ਗ੍ਰੇ ਦਾ ਦੁਪੱਟਾ ਆਊਗਾ ਰੇਟ ਹੈ ਜਿਹੜਾ ਇਹ ਵਾਲੇ ਸੂਟਾਂ ਦਾ 650 ਰੁਪਇਆ ਰਹਿਣ ਵਾਲਾਗਾ ਨਾਲ ਹੀ ਦੱਸ ਦਿੰਨੀ ਆਪਾਂ ਤੁਹਾਨੂੰ ਪਹਿਲਾਂ ਜਿਹੜੀ ਵੀਡੀਓ ਲਈ ਸੀ ਆਪਾਂ ਉਹ 550 ਵਾਲੀ ਲਈ ਸੀਗੀ ਇਹ 650 ਵਾਲੀ ਹੈਗੀ ਦੇਖ ਸਕਦੇ ਹੋ ਆਹ ਵਾਲਾ ਦੁਪੱਟਾ ਰਹਿਣ ਵਾਲਾਗਾ ਸੈਕੰਡ ਕਲਰ ਆ ਗਿਆ ਇਹ ਵਾਲਾ ਆਪਣੇ ਕੋਲੇ ਬਲੈਕ ਨਾਲ ਥਰਡ ਕਲਰ ਜਿਹੜਾ ਆਪਣੇ ਕੋਲੇ ਆਊਗਾ ਉਹ ਆਊਗਾ ਆਪਣੇ ਕੋਲੇ ਕਾਫੀ ਕਾਫੀ ਕਲਰ ਆ ਗਿਆ ਸਾਰੇ ਕਲਰ ਨੇ ਜਿਹੜੇ ਨਾ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾਗਾ ਬਹੁਤ ਜ਼ਿਆਦਾ ਉੱਠ ਰਹੀਆਂ ਨੇ ਸਲਟਾਂ ਵੀ ਨਾਲ ਰੱਖੀ ਹੋਈ ਹੈ ਪਲੇਨ ਬਾਟਮ ਦੁਪੱਟੇ ਵੀ ਬਹੁਤ ਜ਼ਿਆਦਾ ਵਧੀਆ ਬਣੇ ਹੋਏ ਨੇ ਸੂਟ ਬਣ ਕੇ ਬਹੁਤ ਜ਼ਿਆਦਾ ਵਧੀਆ ਤਿਆਰ ਹੋਊਗਾ ਬਹੁਤ ਜ਼ਿਆਦਾ ਸੋਹਣੀ ਲੁੱਕ ਆਊਗੀ ਬਣੇ ਹੋਏ ਸੂਟ ਦੀ ਅਗਲਾ ਜਿਹੜਾ ਆ ਗਿਆ ਆਪਣੇ ਕੋਲੇ ਪਰਪਲ ਦਾ ਕੰਟਰਾਸਟ ਆ ਗਿਆ ਕੀ ਆ ਕਵਰ ਸਕਦੇ ਹਾਂ ਤੁਸੀਂ ਬਹੁਤ ਜਿਆਦਾ ਸੋਹਣਾ ਪੀਸ ਹੈ ਵੀ ਦੋ ਕਲਰ ਲਾਵਾ ਦੋ ਡਿਜ਼ਾਈਨ ਲਾਵਾਂਗੇ ਇਹਦੇ ਵਿੱਚ ਆਪਾਂ ਇੱਕ ਡਿਜ਼ਾਈਨ ਆਪਾਂ ਤੁਹਾਨੂੰ ਸ਼ੋਅ ਕਰਤਾਗਾ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਕਲਰ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਜਿਹੜਾ ਕਨਫਰਮ ਕਰ ਸਕਦੇ ਹੋਗੇ ਸੈਕੰਡ ਡਿਜ਼ਾਈਨ ਆ ਗਿਆ ਆਪਣੇ ਕੋਲੇ ਇਹ ਵੀ ਆਪਣੇ ਕੋਲੇ ਪੀਸ ਵੀ ਦੋ ਹੀ ਬਚੇ ਨੇ ਮੋਰ ਪੰਖੀਆ ਕਲਰ ਆ ਗਿਆ ਡਿਜ਼ਾਈਨਿੰਗ ਆਪਾਂ ਤੁਹਾਨੂੰ ਇਹਦੀ ਦਿਖਾ ਦਿੰਨੇ ਆ ਆਵਲੀ ਡਿਜ਼ਾਈਨਿੰਗ ਆ ਕੀ ਇਹਦੀ ਸੂਟ ਦੀ ਬਹੁਤ ਜ਼ਿਆਦਾ ਸੋਹਣੀ ਜੈਗੀ ਬੈਕ ਫਰੰਟ ਸੇਮ ਮਿਲਣਾਗਾ ਪਲੇਨ ਬਾਟਮ ਆ ਕੀ ਹੋਈ ਆ ਇਹਦੇ ਨਾਲ ਪ੍ਰਿੰਟ ਹੀ ਰੱਖਿਆ ਹੋਇਆ ਕਾਟਨ ਦਾ ਦੁਪੱਟਾ ਰੇਟ ਆਗਾ ਜਿਹੜਾ ਸਾਰੇ ਸੂਟਾਂ ਦਾ ਸੇਮ ਹੀ ਰਹਿਣ ਵਾਲਾ ਆਗਾ ਆਮਾ ਕੋਟਨ ਦਾ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ ਡਿਜ਼ਾਈਨਿੰਗ ਦੁਪੱਟੇ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਜਿਆਦਾ ਸੋਹਣੀ ਆ ਗਈ ਇਹਦੇ ਵਿੱਚ ਲਾਸਟ ਕਲਰ ਆਪਣੇ ਕੋਲੇ ਬਚਿਆਗਾ ਬੋਟਲ ਗ੍ਰੀਨ ਇੱਕ ਬੋਟਲ ਗ੍ਰੀਨ ਹੈ ਤੇ ਆਪਣੇ ਕੋਲੇ ਦੋ ਹੀ ਪੀਸ ਬਚੇ ਨੇ ਦੋਵੇਂ ਇਹਦੇ ਨਾਲ ਦੇ ਸੇਲ ਹੋ ਗਏ ਨੇ ਕਿਉਂਕਿ ਚਾਰ ਕਲਰਾਂ ਦਾ ਸੈੱਟ ਹੁੰਦਾਗਾ ਬੋਟਲ ਗ੍ਰੀਨ ਆ ਗਿਆ ਹੈ ਪਲੇਨ ਬਾਟਮ ਦੇ ਨਾਲ ਪ੍ਰਿੰਟਡ ਦੁਪੱਟੇ ਦੇ ਨਾਲ ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ ਜਿਹੜੇ ਆਪਾਂ ਸੂਟ ਦਿਖਾਈਨੇ ਤੁਹਾਨੂੰ ਕੋਟਨ ਦੁਪੱਟੇ ਨਾਲ ਦਿਖਾਈਨੇ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਡਿਜ਼ਾਈਨ ਤਾਂ ਤਾਂ ਤੁਸੀ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ ਪਲੀਜ਼ ਦੁਬਾਰਾ ਰਿਕਵੈਸਟ ਕਰਦੇ ਆਂ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਚਲੋ ਜੀ ਮਿਲਦੇ ਆਂ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ ਕਨਸੈਪਟ ਦੇ ਨਾਲ ਤਦ ਤੱਕ ਲਈ ਧੰਨਵਾਦ